ਦੇ ਕੋਲੋਂ ਹੋਰ ਆਪਾਂ ਪੁੱਛ ਲੈਂਦੇ ਆ ਨਹੀਂ।
ਫਿਰ ਇਹਨਾਂ ਨੇ ਫਿਰ ਇੱਕ ਮੈਂ ਇਹੀ ਕਹਿੰਦਾ ਵੀ ਫਿਰ ਕਿਸਾਨ ਮੇਰੇ ਕਿਸਾਨ ਬੈਠੇ ਨੇ ਕਿਸਾਨਾਂ ਨੂੰ ਬਕਾਇਦਾ ਫੋਨ ਕਰਾਇਆ ਗਿਆ ਆਹ ਦੇਖੋ ਆਇਓ ਭਰਪੂਰ Singh g ਮੇਰੇ ਇਕਾਈ ਪ੍ਰਧਾਨ ਨੇ ਤਰੀਕਿਆਂ ਦੇ।
ਖਬਰ ਤਾਂ
ਇਹਨਾਂ ਨੂੰ ਫੋਨ ਕਰਕੇ ਇਹਨਾਂ ਨੂੰ ਸਪੈਸ਼ਲ ਕਿਹਾ ਗਿਆ ਕਹਿੰਦੇ 751 ਦਾ ਪਰਚਾ ਕੀਤਾ ਜਾਊਗਾ।
ਕੀ ਕਿਹਾ ਗਿਆ ਜੀ ਤੁਹਾਨੂੰ ਆਪ ਹੀ ਦੱਸ
ਆਹੋ ਕਹਿੰਦੇ ਵੀ 751 ਦਾ ਪਰਚਾ ਕਰ ਦਾਂਗੇ।
ਨਹੀਂ ਸਾਡੇ ਵੱਲੋਂ ਕਿਸੇ ਵੱਲੋਂ ਕਿਸੇ ਨੂੰ ਨਹੀਂ ਕਿਹਾ ਗਿਆ ਤੁਸੀਂ ਆਪਾਂ ਇਸ ਰੋਜ਼ ਹੀ ਮੂੰਹ ਮੱਥੇ ਲੱਗਦੇ ਹਾਂ
ਇੱਕ ਇੱਕ ਹੋਰ ਆ ਮੈਂ
ਨਹੀਂ ਸਰ ਸਾਡੀ ਅਸੀਂ ਇੱਥੇ ਸ਼ਾਂਤਮਈ ਖੜੇ ਆ ਸਾਡੀ 2 ਮਿੰਟ ਆ ਕੇ ਵੀ
ਸਾਡੇ ਵੱਲੋਂ ਕਿਸੇ ਵੀ ਵੱਲੋਂ
ਹਰਜਿੰਦਰ ਸਿੰਘ ਵੱਲੋਂ ਫੋਨ ਕੀਤਾ ਗਿਆ
ਗੱਲ ਕਰਾ ਦਿਓ ਸਾਡਾ ਕੁਝ ਨਹੀਂ ਹੈਗਾ ਠੀਕ ਆ ਜੇ ਕਰਨਗੇ ਤਾਂ ਵੀ ਉਹਨਾਂ ਦੀ ਠੀਕ ਆ ਨਹੀਂ
ਗੱਲਬਾਤ ਚਲੋ ਆਪਾਂ ਬੈਠ ਕੇ ਨਹੀਂ ਨਹੀਂ
ਅਸੀਂ ਤਾਂ ਸਾਈਡ ਤੇ
ਕਰਨਗੇ ਤਾਂ ਵੀ ਠੀਕ ਆ
ਇਹ ਤਾਂ
ਖੜੇ ਆ ਸਾਈਡ ਤੇ
ਸਾਨੂੰ ਐ ਨਹੀਂ ਹੈਗਾ
ਜਵਾਬ ਬਾਤ ਕਰਨੇ ਆ ਜੀ ਕੋਈ ਉਹੋ ਜਿਹੀ ਗੱਲ ਨਹੀਂ ਗੀ।
ਖੜੇ ਆ ਤੁਸੀਂ ਗੱਲਬਾਤ ਕਰਵਾ ਦਿਓ ਤਾਂ ਵੀ ਠੀਕ ਆ ਨਹੀਂ ਉਹ ਖੜੇ ਆ ਨਹੀਂ ਕਰਨ ਦੇਣੀ ਉਹ ਵੀ ਤੁਹਾਡੀ ਆ।
ਦੇਖੋ ਸਾਡਾ ਜਿਹੜਾ ਜਿਹੜਾ ਸਾਡਾ ਨੁਕਸਾਨ ਹੋਇਆ ਜੀ ਮੋਰਚਿਆਂ ਦਾ ਜਿਹੜਾ ਕਿਸਾਨਾਂ ਦੇ ਇਹਨਾਂ ਨੇ ਪਿੱਠ 'ਚ ਛੁਰਾ ਮਾਰਿਆ ਸਾਨੂੰ ਨਾਲ ਲੈ ਕੇ ਬੁੱਕਲ 'ਚ ਲੈ ਕੇ ਸਾਡੇ ਛੁਰਾ ਮਾਰਿਆ ਅਸੀਂ ਸਾਨੂੰ ਮੀਟਿੰਗ ਤੇ ਸੱਦਿਆ ਗਿਆ ਮੋਹਾਲੀ ਸਾਨੂੰ ਮੀਟਿੰਗ ਤੇ ਸੱਦ ਕੇ ਵਿੱਚ ਇਹਨਾਂ ਦੇ ਅਹ, ਪੰਜਾਬ ਦੇ ਮੰਤਰੀ ਸੀਗੇ ਸੈਂਟਰ ਦੇ ਮੰਤਰੀ ਸੀਗੇ।
ਉਹ ਆ
ਠੀਕ ਹੈ ਸਾਨੂੰ ਮੀਟਿੰਗ ਤੇ ਸੱਦ ਕੇ ਸਾਨੂੰ ਪੰਜਾਬ ਪੁਲਿਸ ਤੋਂ ਇਹਨਾਂ ਨੇ ਚੁਕਾਇਆ ਗਿਆ ਸਾਨੂੰ ਬਕਾਇਦਾ ਜੇਲ੍ਹਾਂ ਸੁੱਟਿਆ ਗਿਆ। ਜੇਲ੍ਹਾਂ ਸੁੱਟ ਕੇ ਸਾਨੂੰ ਅੰਦਰ ਇਹਨਾਂ ਨੇ ਸਾਡੇ ਮੋਰਚਿਆਂ ਨੂੰ ਪੱਟਿਆ ਗਿਆ। ਠੀਕ ਹੈ ਸਾਨੂੰ ਉਹ ਚੀਜ਼ ਦਾ ਰੋਸ ਆ, ਅੱਜ ਸਾਡੇ ਸਾਨੂੰ ਨਾ ਚੰਡੀਗੜ੍ਹ ਜਾਣ ਦਿੱਤਾ ਜਾ ਰਿਹਾ ਨਾ ਦਿੱਲੀ। ਅੱਜ ਸਾਡੇ ਜੇ ਪਿੰਡਾਂ 'ਚ ਆ ਰਹੇ ਨੇ ਅਸੀਂ ਸਵਾਲ ਪੁੱਛਾਂਗੇ ਇਹਨਾਂ ਨੂੰ। ਜੇ ਅੱਜ ਨਹੀਂ ਹੋਊਗਾ ਸਾਲ ਡੇਢ ਸਾਲ ਨੂੰ ਡੇਢ ਸਾਲ ਰਹਿ ਗਿਆ ਇਹਨਾਂ ਦਾ ਫੇਰ ਪਿੰਡਾਂ 'ਚ ਕਿਵੇਂ ਆਉਣਗੇ ਫਿਰ ਇਹ ਆਪ ਦਾ ਆਪ ਦੇਖ ਲੈਣ ਜੇ ਅੱਜ ਸਾਡੇ ਸਵਾਲਾਂ ਤੋਂ ਭੱਜਣਗੇ। ਠੀਕ ਆ ਸਾਨੂੰ ਇਹਨਾਂ ਨੇ ਅਸੀਂ ਆਪ ਦਾ ਭਵਿੱਖ ਬਣਾਉਣ ਲਈ ਆਪਦੀਆਂ ਪੜ੍ਹਾਈਆਂ ਕਰੀਆਂ ਆਪਦੇ ਕਿਹੜੇ ਰਾਹ ਜਾਂਦੇ ਸੀ ਸਾਨੂੰ ਇਹਨਾਂ ਨੇ ਕਿਹੜੇ ਰਾਹ ਦਿਖਾਤੇ। ਸਾਨੂੰ ਇਹ ਆਹ ਰਾਹ ਤੋਰਤਾ ਵੀ ਸੰਘਰਸ਼ਾਂ ਦੇ ਅੱਜ ਅਸੀਂ ਤੁਰੇ ਹੋਏ ਆ। ਠੀਕ ਆ ਜੀ ਅਸੀਂ ਆਪਦੇ ਇਹਨਾਂ ਨੂੰ ਹੱਕ ਲੈਣੇ ਆ ਅਸੀਂ ਸਵਾਲ ਇਹਨਾਂ ਨੂੰ ਪੁੱਛਾਂਗੇ ਜੇ ਇਹਨਾਂ ਨੇ ਦੇਣੇ ਹੋਣਗੇ ਠੀਕ ਆ ਨਹੀਂ ਇਹਨਾਂ ਦੀ ਮਰਜ਼ੀ ਆ ਵਿਚਾਰੇ ਹਣ
ਸਾਡੇ ਸਾਡੇ ਬਲਾਕ ਦਾ ਜੀ ਆਪਣੇ ਬਲਾਕ ਪੱਖੋਵਾਲ ਬਲਾਕ ਦਾ 12 13 ਲੱਖ ਰੁਪਏ ਦਾ ਨੁਕਸਾਨ ਹੋਇਆ ਜੀ ਉੱਥੇ।
ਚੰਡੀਗੜ੍ਹ ਮੀਟਿੰਗ 'ਚ ਆਗ- ਆਗੂਆਂ ਵੱਲੋਂ ਪੁੱਛਿਆ ਗਿਆ।
ਏਸੀ ਚੋਰੀ ਹੋ ਗਏ ਪੱਖੇ ਚੋਰੀ ਹੋ ਗਏ ਕੱਲਾ ਕੱਲਾ ਭਾਂਡਾ ਵੀ ਨਹੀਂ ਲੱਭਿਆ ਇੱਕ ਗਲਾਸ ਵੀ ਨਹੀਂ ਲੱਭਿਆ ਸਾਨੂੰ।
ਕੁਝ ਨਹੀਂ ਲੱਭਿਆ ਜੀ।
ਬਕਾਇਦਾ ਲਿਸਟਾਂ ਬਣੀਆਂ ਹੋਈਆਂ ਨੇ ਇਹ ਭਰਪਾਈ ਕਰ ਦੇਣ ਮੈਂ ਲਿਸਟਾਂ ਦੇਣ ਨੂੰ ਤਿਆਰ ਆ। ਕੱਲੇ ਸਰੀਕੇ ਪਿੰਡ ਦਾ 7 ਲੱਖ ਦਾ ਨੁਕਸਾਨ ਹੋ ਗਿਆ ਬੈਟਰੀ ਚੋਰੀ ਹੋ ਗਏ ਸੋਲਰ ਵਾਲਾ ਉੱਥੇ ਸਿਸਟਮ ਲੱਗਿਆ ਸੀਗਾ ਉਹ ਚੋਰੀ ਹੋ ਗਿਆ ਸਾਡੇ ਸਿਲੰਡਰ ਤੱਕ ਨਹੀਂ ਛੱਡੇ ਹੈਗੇ। ਪੱਖੇ ਦਾ ਪੱਖੇ
ਏਸੀ ਭੰਤੇ।
ਭਾਂਡੇ ਵੀ ਛੱਡੇ ਜੀ ਭਾਂਡੇ ਕੀ ਹੁੰਦੇ ਆ?
ਛੋਟੇ ਪੱਖੇ ਏਸੀ ਭੰਨ ਤੇ ਕੱਲੇ ਸਾਡੇ ਕੱਲੇ ਬਲਾਕ ਦਾ ਲਿਸਟਾਂ ਤਿਆਰ ਕੀਤੀਆਂ 12 13 ਲੱਖ ਰੁਪਏ ਦਾ ਨੁਕਸਾਨ ਆ ਉੱਥੇ
ਏਸੀ ਦੇ ਸਟੈਬਲਾਈਜ਼ਰ ਚੱਕ ਕੇ ਲੈ ਗਏ ਜਿਹੜਾ ਕੀਮਤੀ ਸਮਾਨ ਸੀ ਛੱਡਿਆ ਨਹੀਂ
ਨਹੀਂ ਮਿਲੇਗੇ ਜਿਹੜੇ ਲੋਕਾਂ ਦੇ ਰੱਖੇ ਦੀ ਨਾ ਹੋਣ ਉਹ ਵੀ ਨਹੀਂ ਮਿਲੇ।
ਹੁਣ ਤਾਂ ਆਪਣੇ ਮੱਥੇ ਨਹੀਂ ਲੱਗਦੇ ਕੱਲ ਨੂੰ ਵੋਟਾਂ ਵੀ ਤਾਂ ਲੈਣੀਆਂ ਨੇ।
ਨਹੀਂ ਉੱਥੇ ਚੰ- ਚੰਡੀਗੜ੍ਹ ਮੀਟਿੰਗ 'ਚ ਆਪਣੇ ਆਗੂਆਂ ਨੇ ਪੁੱਛਿਆ ਸੀ ਵੀ ਪ੍ਰਸ਼ਾਸਨ
ਵੋਟਾਂ ਪਹਿਲਾਂ ਵੀ ਪਾਈਆਂ ਨੇ
ਸਕੂਲ ਦੀਆਂ
ਚਲੋ ਉਹਦਾ ਸਾਰਿਆਂ ਨੂੰ ਪਤਾ ਜਿਹੜਾ ਪਿੰਡਾਂ ਨੂੰ ਦਿੱਤਾ ਜਾਂਦਾ
ਜਿਹੜਾ ਸਕੂਲ ਦੀਆਂ ਕੰਧਾਂ ਵੀ ਨੇ ਜੀ ਇਹ ਵੀ ਪਲਾਸਟਰ ਪਿੰਡੋਂ ਰੁਪਈਏ ਇਕੱਠੇ ਕਰਕੇ ਕਰਿਆ
ਸਾਡਾ ਇਸ਼ੂ ਨਹੀਂ ਸਾਡਾ
ਸਾਰਾ ਕੁਝ ਪਹਿਲਾਂ ਦਾ ਬਣਿਆ ਹੋਇਆ ਜੀ
ਸਾਡਾ ਇਸ਼ੂ ਨਹੀਂ ਉਹ ਇਸ਼ੂ ਨਹੀਂ ਸਾਡਾ ਓਏ ਇਸ਼ੂ ਨਹੀਂ ਹੈਗਾ ਆਪਣਾ ਸਕੂਲ ਵਾਲਾ ਤਾਂ ਇਸ਼ੂ ਨਹੀਂ ਸਾਡੇ ਕੰਨੀ ਉਹ ਗ੍ਰਾਂਟ ਦੇਣ
ਉਹ ਤਾਂ ਵੈਸੇ ਉਹ ਤਾਂ ਪਹਿਲਾਂ ਬਣਿਆ ਹੋਊ ਬਾਪੂ ਗੱਲ ਛੱਡੋ।
ਪਿੰਡ ਦੇ ਵਿੱਚ ਇੱਕ ਕੰਮ ਹੀ ਗਿਣਾ ਦੇਵੇ ਵੀ ਇੱਕ ਕੰਮ ਹੋਇਆ ਕੋਈ ਵੀ ਕੰਮ ਇੱਕ।
ਅਸੀਂ ਤਾਂ ਸਵਾਲਾਂ ਦੇ ਜਵਾਬ ਸਾਡੇ ਤਾਂ ਬਸ ਉਹ ਦੇ ਜਾਣ ਸਾਨੂੰ ਕੋਈ ਇਸ਼ੂ ਨਹੀਂ ਅਸੀਂ ਕਹਿੰਦੇ ਆ ਸਕੂਲ ਨੂੰ 10 ਲੱਖ ਦੇਣ 20 ਸਾਡੇ ਕੰਨੀ ਇਹਨੂੰ ਕਾਲਜ ਬਣਾ ਦੇਣਾ ਅਸੀਂ ਤਾਂ ਕਹਿੰਦੇ ਆ ਸਮਾਂ ਤੇ ਇੰਨਾ ਵਧੀਆ ਕਾਲਜ ਬਣੇ ਵੀ ਜਵਾਕ ਪ੍ਰਾਈਵੇਟ ਪੜ੍ਹਦੇ ਆ ਸਰਕਾਰੀ ਚ ਆ ਜਾਣ।
ਮੈਂ ਕਿਹਾ ਜੀ ਕਦੇ ਆਈ ਨਹੀਂ ਆ ਕੇ ਨਹੀਂ ਖੜੇ ਕਦੇ ਆ ਜਾਓ ਉਰੇ ਆ ਜਾਓ ਹੋਰ
ਅਸੀਂ ਤਾਂ ਕਹਿੰਦੇ ਆ ਸਾਨੂੰ ਸਕੂਲ ਤੱਕ ਇਸ਼ੂ ਨਹੀਂ ਅਸੀਂ ਗੇਟ ਮੂਹਰੇ ਕਿਉਂ ਨਹੀਂ ਗਏ ਹੈਗੇ ਅਸੀਂ ਅੱਛਾ ਇੱਕ ਚੀਜ਼ ਆ ਇੱਕ ਚੀਜ਼ ਮੇਰੀ ਭਾਈ ਮੈਂ ਤੁਹਾਨੂੰ ਦੱਸਦਾ ਇੱਥੇ ਤੇ ਜੋ ਵੀ ਇਹਨਾਂ ਦੇ ਵਰਕਰ ਨੇ ਇਹਨਾਂ ਨੇ ਇੱਕ ਗੱਲ ਹੋਈ ਮੈਂ ਕਿਹਾ ਵੀ ਤੁਸੀਂ ਐਂ ਕਰੋ ਅਸੀਂ ਚੌਂਤੇ ਆ ਆਹੀ ਚੌਂਤੇ ਦੇ ਉੱਤੇ ਖੜਾਂਗੇ ਉਹ ਆ ਜਾਣ ਸਵਾਲ ਜਵਾਬ ਕਰ ਲੈਣਗੇ ਮੈਂ ਕੋਈ ਕਿਸਾਨ ਨਹੀਂ ਸੀ ਸੱਦਣਾ ਪੰਜ ਦਸ ਹੁੰਦੇ।
ਅਸੀਂ ਤਾਂ ਇਹ ਕਹਿ ਦਾਂਗੇ ਰਾਤੋਂ ਰਾਤ ਸਕੂਲ ਇਹਨਾਂ ਨੇ ਬਣਾਤਾ ਜੀ ਇਹ ਤਾਂ ਕਹਿ ਦਿੰਦੇ ਆ
ਗੱਲ ਕੀ ਆਈ ਗੱਲ ਘਮਾਉਣ ਲੱਗ ਗਏ ਗੱਲ ਚਲੀ ਗਈ ਥਾਣਿਆਂ ਤੱਕ।
ਹਾਂ ਜੀ ਹਾਂ ਹਾਂ ਮੈਂ ਆ ਸਕੂਲ ਮੂਰੇ ਆਇਆ
ਗੱਲ ਕਹਾਂ ਚਲੀ ਗਈ ਸੀਆਈਡੀ ਦਾ ਇੱਕ ਮਿੰਟ।
ਨਹੀਂ ਨਹੀਂ ਥਾਣੇ ਤੱਕ ਕੋਈ ਨਹੀਂ ਗੱਲ ਗਈ ਬ੍ਰਦਰ ਉਹਨਾਂ
ਉਹਨਾਂ ਨੇ ਨਹੀਂ ਘੁਮਾਈ ਹੈਗੀ ਯਾਰ
ਨਹੀਂ ਜੀ ਐਂ ਤਾਂ ਨਹੀਂ ਘੁੰਮਦੀ ਹੁੰਦੀ ਗੱਲ ਐਂ ਨਹੀਂ ਘੁੰਮਦੀ ਹੁੰਦੀ ਮੈਂ- ਮੈਂ ਮੈਂ ਨਹੀਂ ਮੰਨਦਾ ਜੀ ਉਹ ਘੁੰਮਦੀ ਨਹੀਂ
ਨੇ ਨਹੀਂ ਕਮਾਈ ਨਹੀਂ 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 ਉਹ ਨਹੀਂ ਨਹੀਂ ਉਹਨਾਂ ਨੇ ਨਹੀਂ ਕਮਾਈ ਚਲੋ ਤੁਹਾਡੀ ਸੋਚ ਹੈ ਜੀ
ਹਾਂ ਹਾਂ ਤੇਰੇ ਪਿੰਡ ਨਾਲ
ਹੁੰਦੀ ਸੋਚ
ਤੁਹਾਡੀ ਸੋਚ ਹੈ।
ਰੋਲਾ ਕੋਲੇ
ਮੈਨੂੰ ਵੀ ਪਤਾ ਮੁੜ ਕੇ ਜਦੋਂ ਫਿਰ ਗੱਲ ਆ ਗਈ ਮੇਰੀ ਇਹ ਆਪਣੇ ਖੜਿਆ ਕਰਮਜੀਤ ਸਿੰਘ
ਨਹੀਂ ਨਹੀਂ
ਕੀ
ਸੀਆਈਡੀ ਵਾਲੇ ਦੁਪਹਿਰੇ ਗੱਲ ਹੋਈ ਮੈਨੂੰ ਕਹਿੰਦੇ ਵੀ ਕੀ ਕਰ ਰਿਹਾ ਮੈਂ ਇਹਨਾਂ ਨੂੰ ਬਕਾਇਦਾ ਗੱਲ ਹੋਈ ਆ ਮੈਂ ਕਿਹਾ ਜੀ ਤੂੜੀ ਬਣਾ ਰਿਹਾ ਮੈਂ ਘਰੇ ਆ ਕੋਈ ਗੱਲਬਾਤ ਨਹੀਂ ਸੀ ਉਦੋਂ ਤੱਕ।
ਸਮਝੀ ਲੱਗੀ ਕੀ ਹੈ ਨਾ ਹਾਂ ਹਾਂ ਵਿੱਚ ਹੀ ਖੜੇ ਉਰੇ ਹਾਂ ਹਾਂ
ਜਦੋਂ ਫਿਰ ਇਸ਼ੂ ਵੱਡਾ ਬਣਦਾ ਗਿਆ ਫੋਨਾਂ ਤੇ ਫੋਨਾਂ ਤੇ ਘੁੰਮਦੀ ਰਹੀ ਉਸ ਤੋਂ ਬਾਅਦ ਸ਼ਾਮ ਨੂੰ ਤੁਸੀਂ ਘਰੇ ਸਾਡੇ ਗੇੜੇ ਮਾਰਨੇ ਸ਼ੁਰੂ ਕਰ ਲਏ। ਫੇਰ ਫਿਰ ਗੱਲ ਹੁੰਦੀ ਆ
ਉਹ ਜੀ ਉਹ ਤਾਂ ਬੜਾ ਇੱਕ ਮਿੰਟ ਗੇੜੇ ਦਾ ਦੱਸ ਦੇ
ਪੁੱਛਣੇ ਗਏ ਸੀ ਕੀ ਪ੍ਰੋਗਰਾਮ ਆ
ਚੰਗਾ ਚੰਗਾ ਉਹ
ਮੈਨੂੰ ਸਹੁੰ ਖਾ ਕੇ ਨਹੀਂ
ਮੈਂ ਜੇ
ਚਲੋ ਛੱਡੋ
ਮੈਂ ਕਿਹਾ ਤੈਨੂੰ ਫੋਨ
ਮੈਂ ਜੇ ਮੈਂ ਮਿਲਦਾ
ਪਰ
ਕਿੰਨੇ ਕੀਤਾ 10 ਫੋਨ ਕੀਤਾ ਤੈਨੂੰ ਘੱਟੋ ਘੱਟ
ਜੇ ਮੈਂ ਤੁਹਾਨੂੰ ਮਿ- ਜੇ ਮੈਂ
ਮੇਰੇ ਨਾਲ ਹੀ ਸੀ
ਘੱਟੋ ਘੱਟ 10 ਫੋਨ ਘੱਟੋ ਘੱਟ ਨਾ ਉਹ ਬੈਠਾ ਉਹਨੂੰ ਲੈਂਦਾ 10 ਇੱਕ ਮਿੰਟ ਸੌ- ਨਾ ਨਹੀਂ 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 ਨਹੀਂ
ਘਰੇ ਮਿਲਦਾ ਜੇ ਮੈਂ ਮਿਲਦਾ ਤੁਸੀਂ ਮੈਨੂੰ ਛੱਡਣਾ ਨਹੀਂ ਸੀ ਲੈ ਕੇ ਆਉਂਦੇ ਉਹ ਮੈਨੂੰ ਚੱਕਣਾ ਸੀ ਮੈਨੂੰ ਵੀ ਪਤਾ ਮੈਨੂੰ ਲੈ ਕੇ ਆਉਂਦੇ ਤੁਸੀਂ ਘਰੇ।
ਉਹ ਤਾਂ ਸਿੱਕਾ ਹੀ ਖੋਟਾ ਜੀ।
ਨਹੀਂ ਨਹੀਂ
ਕਿਉਂਕਿ ਸਾਡੇ ਨਾਲ ਹੋਈਆਂ ਨੇ।
ਨਹੀਂ ਫੇਰ ਇਹ ਥੋੜੀ ਸਿਆਣੀ ਗੱਲ ਨਹੀਂ ਹੈ ਸਿਆਣੀ ਗੱਲ ਨਹੀਂ ਜਿਹੜਾ ਤੁਹਾਡੇ ਨਾਲ
ਸਾਡਾ ਆਗੂ ਚੱਕ ਲਓ ਆਗੂ ਚੱਕ ਲਓ ਮਗਰਲੀ ਗੱਲ ਹੋ
ਨਾ
ਤੁਰਦਾ
ਜਾਂਦੇ ਆ
ਨਾ ਉਹਦਾ ਵਿਚਾਰਾ ਸਿੱਕਾ ਖੋਟਾ ਵਿਚਾਰਾ
ਜਿਹੜਾ ਨਾਲ ਤੁਰਦਾ ਉਹਨੂੰ ਸਿੱਕਾ ਖੋਟਾ ਕਹੀ ਜਾਂਦੇ ਫਿਰ
ਆਗੂ ਨਹੀਂ ਸਿੱਕਾ
ਨਾ ਨਾ ਉਹਦਾ ਵਿਚਾਰਾ ਸਿੱਕਾ
ਇਹ ਸਿਆਣਪ ਨਹੀਂ ਛੋੜੇ ਵੀਰੇ
ਗੱਲ ਕੀ ਆ ਮੰਨ ਲਓ ਵੀ 24 ਬੰਦੇ ਸਾਡੇ ਉੱਥੇ ਸਾਡੀ ਕਰੀਮ ਚੱਕੀ ਗਈ ਕਿਉਂਕਿ ਪਤਾ ਸੀਗਾ ਕਰੀਮ ਚੱਕ ਲਓ ਉਸ ਤੋਂ ਬਾਅਦ ਮੋਰਚਾ ਢਹਿਸ ਹੋ ਜਾਣਾ ਮੈਨੂੰ ਚੱਕ ਲੈਂਦੇ ਆ ਜਾਂ ਕੁਛ ਹੋਣਾ ਨਹੀਂ ਸੀਗਾ।
ਖੋਟਾ ਚੱਲਦਾ ਜੋ
ਸਾਨੂੰ ਚੱਕ ਕੇ ਲੈ ਜਾਂਦੇ ਗੱਲ ਠੰਡੀ ਪੈ ਜਾਣੀ ਸੀਗੀ
ਤਾਂ ਲਾੜ ਚੜ ਗਈ ਮੇਰੇ
ਨਹੀਂ ਨਹੀਂ ਚੱਕਣ ਵਾਲੀ ਗੱਲ ਤਾਂ ਹੈ ਹੀ ਨਹੀਂ ਸੀ ਕੋਈ ਇਦਾਂ ਦੀ ਗੱਲ ਨਹੀਂ ਤੇਰੇ ਘਰੇ ਜਾ ਕੇ ਆਇਆ ਨਾ ਤੇ ਫਿਰ
ਇਹ ਉਹਨੇ ਆਉਂਦੀ ਪੁਲਿਸ
ਧੀਰੇ ਧੀਰੇ ਤੇ ਹੁਣ ਵੀ
ਕੀ
ਉਹ ਘਰੇ ਬੈਠਾ ਤੀਰਥ
ਘੇਰੀ ਬੈਠਾ ਜੀ ਮੁਲਾਜ਼ਮ
ਕੋਈ ਨਹੀਂ ਕਿ ਗੱਲ ਸੁਣ ਉਹਦੇ ਨਾਲ ਗੱਲ ਕੀਤੀ ਤੇ
ਘਰੇ ਬੈਠਾ ਹੁਣ ਵੀ
ਮੈਡਮ ਬਿਠਾਈ ਹੋਈ ਆ ਉੱਥੇ ਆ ਮੈਂ ਹੁਣੀ ਫੋਨ
ਤੇਰੇ ਤੋਂ ਪੁੱਛ ਲਾ ਤੂੰ। ਦੁੱਧ ਪੀ ਕੇ ਆਏ ਆ ਉਹਦੇ
ਨਹੀਂ ਨਹੀਂ
ਦੁੱਧ ਪੀ ਕੇ ਆਇਓ
ਘਰੇ
ਹੁਣ ਬੈਠੀ ਆ ਮੈਡਮ
ਹੁਣ ਕਿਉਂ ਮੈਡਮ ਬਿਠਾਈ ਆ
ਸਵੇਰੇ
ਬੈਠੀ ਆ ਉਹਦੇ ਕੋਲੇ ਜੀ
ਉੱਥੇ ਕਿਉਂ ਰੋਕ ਮੇਰੀ ਗੱਲ- ਇੱਕ ਗੱਲ
ਤੈਨੂੰ 10 ਫੋਨ ਲਾਏ ਆ।
ਯਾਰ ਜਦ ਧੀਰੇ ਨੇ ਰੁਕਣਾ ਹੋਊਗਾ ਮੈਡਮ ਤੇ ਕੋਲ ਰੁਕ ਜੂ ਧੀਰਾ ਦੱਸ
ਦੱਸੋ ਇੱਕ ਗੱਲ ਨਹੀਂ
ਉਹ ਨਾ ਜੀ ਅਸੀਂ ਕਿਹਾ ਤੂੰ ਬੈਠਾ ਰਹਿ ਕੋਈ ਨਾ
ਕੁੜੀ ਕੁੜੀ ਰੋਕ ਲੂ ਕੁੜੀ ਉਹ
ਮੇਰੀ ਤਾਂ ਗੱਲ ਅਸੀਂ ਵੀ
ਮੈਂ ਕਿਹਾ ਬੈਠਾ ਰਹਿ
ਬੈਠੀ
ਰੋਕਦੇ ਆ ਜਦੋਂ ਸਾਨੂੰ
ਕੋਈ ਨਾ ਬੈਠਾ ਰਹਿ
ਕੁੜੀ ਉਹ ਬੈਠੀ ਆ ਉਹ
ਡਿਟੇਨ ਕੀਤਾ ਜਾਂਦਾ ਅਸੀਂ ਵੀ ਰੋਕਦੇ ਆ ਸਾਨੂੰ
ਉਹ ਵੀ ਸਾਡੀ ਭੈਣ ਹੀ
ਨਹੀਂ
ਵੀ ਪਤਾ
ਬੈਠੀ ਆ ਮੈਂ ਕਿਹਾ ਕੋਈ ਨਾ ਉਹਦੀ ਡਿਊਟੀ ਆ ਜੀ ਸਰ ਉਹਦੀ ਡਿਊਟੀ ਆ ਦੇਖੋ ਹਨਾ।
ਇੱਕ ਇੱਕ ਕੁੜੀ ਇੱਕ ਮਿੰਟ ਇੱਕ ਕੁੜੀ ਧੀਰੇ ਨੂੰ ਰੋਕ ਧੀਰੇ ਨੂੰ ਡਿਟੇਨ ਕਰ ਲੂ ਕੁੜੀ ਉਹ।
ਨਹੀਂ ਨਹੀਂ ਜੀ ਫੇਰ ਵੀ ਦੇਖੋ ਜੀ ਜ਼ਿੰਮੇਵਾਰੀ ਤਾਂ ਹੈ
ਉਹ ਨਹੀਂ ਡਿਟੇਨ ਰੋਕਣ ਨਹੀਂ ਹੁੰਦਾ ਦੇਖੋ ਸਾ- ਅਸੀਂ ਤਾਂ ਸਾਥ ਨਾਲ ਹੀ ਬੈਠਦੇ ਆ ਅਸੀਂ ਤਾਂ ਘਰੇ ਕੋਈ ਸਾਡਾ
ਜ਼ਿੰਮੇਵਾਰੀ ਉਹਦੀ ਕਾਹਦੀ ਆ?
ਕਾਹਨੂੰ ਜੀ ਉਹ ਬੈਠੇ ਆ ਚਲੋ ਬਿਠਾਏ ਆ
ਧੱਕਾ ਨਹੀਂ ਹੈਗਾ।
ਉਦੋਂ ਉੱਥੇ ਅਸੀਂ ਨਹੀਂ ਇਸ ਤੋਂ ਡਿਊਟੀ ਤੇ ਸੀ।
ਚਲੋ ਬੈਠੇ ਆ ਨਾ।